Punjab ਦੇ ਸਾਬਕਾ ਮੁੱਖ ਮੰਤਰੀ charanjit singh channi Amritpal ਦੇ ਹੱਕ 'ਚ ਨਜ਼ਰ ਆ ਰਹੇ ਨੇ, ਵੱਡਾ ਸਟੈਂਡ ਉਹਨਾਂ ਦੇ ਹੱਕ ਦੇ ਵਿੱਚ ਲਿਆ ਹੈ। ਹੁਣ ਸਥਿਤੀ ਕੀ ਰਹੇਗੀ? ਤੇ ਉਧਰ ਖੁਦ ਲੋਕ ਸਭਾ ਦੇ ਵਿੱਚ ਬਿਆਨ ਦੇ ਕੇ Channi ਕਸੂਤੇ ਫਸ ਚੁੱਕੇ ਨੇ ਅਤੇ ਇੱਕ ਪੁਰਾਣਾ ਮਾਮਲਾ ਮੀਟੂ ਦਾ ਮਾਮਲਾ ਹੈ ਜਿਹੜਾ ਕੀ ਉਹ ਖੁੱਲਣ ਜਾ ਰਿਹਾ ਹੈ, ਕੀ ravneetbittu ਕੋਈ ਕਾਰਵਾਈ ਕਰਵਾ ਸਕਦੇ ਨੇ Channi ਦੇ ਉੱਤੇ, ਸਥਿਤੀ ਕੀ ਬਣ ਰਹੀ ਹੈ, ਹਾਲਾਤ ਕੀ ਬਣ ਰਹੇ ਨੇ, ਇਹਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਉਧਰ beadbi ਤੇ ਗੋਲੀ ਕਾਂਡ ਦਾ ਮਾਮਲਾ ਬਹੁਤ ਪੁਰਾਣਾ ਮਾਮਲਾ ਹੈ, ਇਸ ਵਿੱਚ ਇਨਸਾਫ ਦੀ ਉਮੀਦ ਹੈ ਜਿਹੜੀ ਉਹ ਨਜ਼ਰ ਨਹੀਂ ਆ ਰਹੀ ਹੈਗੀ। ਮੌਜੂਦਾ ਸਰਕਾਰ ਦੀ ਸਟੇਟਸ ਰਿਪੋਰਟ ਕੀ ਹੈ ਇਸ ਪੂਰੇ ਮਾਮਲੇ ਦੇ ਵਿੱਚ? ਤੇ ਉਧਰ sukhbir badal ਜਿਨ੍ਹਾਂ ਦੇ ਰਾਜ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਸੀ, ਉਹਨਾਂ ਦੇ ਉੱਤੇ ਕੀ ਵੱਡਾ ਕੋਈ ਐਕਸ਼ਨ ਹੋਣ ਜਾ ਰਿਹਾ ਹੈ, ਜਾਂ ਜੇ ਉਹ ਮੁਆਫੀ ਮੰਗਦੇ ਨੇ ਤਾਂ ਇਸ ਦੇ ਨਾਲ ਸ਼੍ਰੋਮਣੀ akalidal ਨੂੰ ਕੀ ਕੋਈ ਫਾਇਦਾ ਹੋਊਗਾ ਜਾਂ ਫਿਰ ਮੁਸੀਬਤਾਂ ਹੋਰ ਵੱਧ ਚੁੱਕੀਆਂ ਨੇ? ਤਮਾਮ ਵਿਸ਼ੇ ਤੇ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ, ਦੇਸ਼ ਤੇ ਵਿਦੇਸ਼ ਵਿੱਚ ਬੈਠੇ ਸਾਰੇ ਪਤਵੰਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, charanjit singh channi ਪਹਿਲਾਂ ਜਦੋਂ ਮੁੱਖ ਮੰਤਰੀ ਸੀ ਉਦੋਂ ਵੀ ਬਹੁਤ ਹਰਮਨ ਪਿਆਰੇ ਹੋਏ ਲੋਕਾਂ ਦੇ ਵਿੱਚ ਆਪਣੇ ਥੋੜ੍ਹੇ ਸਮੇਂ ਨੂੰ ਲੈ ਕੇ, ਤੇ ਹੁਣ ਲੋਕ ਸਭਾ ਦੇ ਵਿੱਚ ਵੀ ਉਸੇ ਤਰੀਕੇ ਦਾ ਅੰਦਾਜ਼ ਉਹਨਾਂ ਦਾ ਦੇਖਣ ਨੂੰ ਮਿਲ ਰਿਹਾ ਹੈ, ਪਰ ਉਹ ਖੁਦ ਹੁਣ ਕਹਿ ਦਈਏ ਕਿ ਮੁਸੀਬਤ 'ਚ ਫਸ ਚੁੱਕੇ ਨੇ, ਉੱਤੇ ਵੀ ਗੱਲਬਾਤ ਕਰਾਂਗੇ। ਪਹਿਲਾਂ ਇਹ ਦੱਸੋ ਕਿ Amritpal ਦੇ ਹੱਕ ਦੇ ਵਿੱਚ ਉਹਨਾਂ ਨੇ ਵੱਡਾ ਸਟੈਂਡ ਲਿਆ ਬਿਨਾਂ ਨਾਮ ਲਏ, ਕਿਵੇਂ ਦੇਖਦੇ ਹੋ ਇਸ ਦਾ Amritpal ਨੂੰ ਕੋਈ ਫਾਇਦਾ ਮਿਲੂਗਾ, ਸਰਕਾਰ ਤੇ ਕੋਈ ਅਸਰ ਹੋਊਗਾ ਇਹਦਾ?
ਚੱਠਾ ਸਾਹਿਬ, ਕੱਲ੍ਹ ਪਾਰਲੀਮੈਂਟ ਦੇ ਵਿੱਚ ਆਪਣੇ ਸਮੇਂ ਦੇ ਵਿੱਚ charanjit singh channi ਨੇ ਸਰਕਾਰ ਦੇ ਉੱਤੇ ਬਹੁਤ ਹੀ ਗੂੜ੍ਹੇ ਤੰਜ ਕਸੇ ਨੇ ਤੇ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਨੂੰ ਫੇਲ ਦੱਸਿਆ ਕਿ ਜਿਹੜੀ ਇਹ ਮੋਦੀ ਸਰਕਾਰ ਹੈ ਇਹ ਦੇਸ਼ ਨੂੰ ਵੇਚਣ ਦੇ ਉੱਤੇ ਤੁਲੀ ਹੋਈ ਹੈ, ਹਰ ਇੱਕ ਚੀਜ਼ ਇਹਨੇ ਵੇਚ ਦਿੱਤੀ ਹੈ। ਉਹਨੇ ਇੱਥੇ ਤੱਕ ਹੀ ਵੀ ਕਿਹਾ ਕਿ ਮੈਂ ਜਹਾਜ਼ ਸਫ਼ਰ ਕਰ ਰਿਹਾ ਸੀ, ਜਦੋਂ ਅਗਲੇ ਏਅਰਪੋਰਟ ਤੇ ਮੈਂ ਉਤਰਿਆ ਤਾਂ ਮੇਰੇ ਸਵਾਗਤ ਦੇ ਵਾਸਤੇ ਅੱਗੇ ਹਾਰ ਲਈ ਖੜੇ ਸੀ। ਮੈਂ ਪੁੱਛਿਆ ਵੀ ਤੁਸੀਂ ਮੇਰਾ ਸਵਾਗਤ ਕਾਹਦਾ ਕਰ ਰਹੇ ਹੋ, ਮੈਂ ਤਾਂ ਹੁਣ CM ਵੀ ਹੈ ਨਹੀਂ। ਉਹ ਕਹਿੰਦੇ ਨਹੀਂ ਜੀ, ਇਹ ਅਡਾਨੀ ਅੰਬਾਨੀ ਦੇ ਏਅਰਪੋਰਟ ਨੇ, ਤੁਸੀਂ ਸਾਡੇ ਜਹਾਜ਼ 'ਚ ਬੈਠ ਕੇ ਆਏ ਹੋ ਤੇ ਅਸੀਂ ਤੁਹਾਨੂੰ welcome ਕਹਿੰਦੇ ਹਾਂ। ਕਹਿੰਦਾ ਇਸ ਤੋਂ ਬਾਅਦ ਮੈਂ ਅੱਗੇ ਗਿਆ, ਅੱਗੇ ਵੀ ਇਹੀ ਹਾਲ, ਕਿਉਂਕਿ ਇਹ ਸਰਕਾਰ ਨੇ ਹਵਾਈ ਅੱਡੇ, ਰੇਲਵੇ, ਵੱਡੇ ਵੱਡੇ ਅਦਾਰੇ ਸਾਰੇ ਵੇਚ ਦਿੱਤੇ ਨੇ, ਇਸ ਲਈ ਇਹ ਸਰਕਾਰ ਨਾਕਾਮ ਹੋਈ ਹੈ। ਜਦੋਂ ਇਹ ਬੋਲ ਰਹੇ ਸੀ ਤਾਂ ਉਹਦੇ ਉੱਤੇ ਬਿੱਟੂ, ਨਵਜੋਤ ਬਿੱਟੂ, ਜਿਹੜੇ ਕਿ ਹਾਰੇ ਹੋਏ ਮੰਤਰੀ ਬਣੇ, ਹਾਰੇ ਹੋਏ ਮੰਤਰੀ ਬਣੇ ਹੋਏ ਨੇ, ਉਹਨਾਂ ਨੂੰ ਵੀ ਤੰਜ ਕੱਸਿਆ।
ravneetbittu ਜੀ।
ਉਹਨੇ ਕਿਹਾ ਵੀ ਤੁਸੀਂ ਬੋਲ ਰਹੇ ਹੋ, ਤੁਸੀਂ ਕਿਹੜਾ ਆਪਣੀ ਸਰਕਾਰ ਦੇ ਵਿੱਚ ਘੱਟ ਗੁਜ਼ਾਰੀ ਹੈ? ਤੇ ਇਹਨਾਂ ਨੇ ਕਿਹਾ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਉਸ ਸ਼ਹੀਦ ਦਾ ਪੁੱਤਰ ਹੈ, ਬੇਅੰਤ ਸਿੰਘ ਦਾ ਪੋਤਰਾ, ਜਿਹਨੇ ਆਪਣੀ ਕਾਂਗਰਸ ਦੇ ਲਈ ਕੁਰਬਾਨੀ ਕੀਤੀ ਹੈ। ਉਹ ਕਹਿੰਦਾ ਕਾਂਗਰਸ ਲਈ ਕੁਰਬਾਨੀ ਨਹੀਂ ਕੀਤੀ ਉਹਨੇ, ਉਹਨੇ ਕੁਰਬਾਨੀ ਦੇਸ਼ ਲਈ ਕੀਤੀ ਹੈ। ਇੰਨਾ ਹਾਲਾਤ ਵੱਧ ਗਏ ਕਿ ਤੂੰ ਤੂੰ ਮੈਂ ਮੈਂ ਤੱਕ ਨੌਬਤ ਪਹੁੰਚ ਗਈ ਤੇ ਦੋਨੇ ਹੀ ਦੀ ਜਿਹੜੀ ਗੈਲਰੀ ਉੱਥੇ ਤੱਕ ਪਹੁੰਚ ਗਏ। ਜਿਹੜੇ ਉੱਥੇ ਮਾਰਸ਼ਲ ਹੁੰਦੇ ਨੇ ਉਹਨਾਂ ਨੇ ਉਹਨੂੰ ਰੋਕਿਆ। Bittu ਨੇ ਤਾਂ ਇੱਥੇ ਤੱਕ ਕਿਹਾ ਕਿ ਤੇਰੇ ਉੱਤੇ ਮੀ ਟੂ ਦਾ ਜਿਹੜਾ ਕੇਸ ਹੈ ਉਹ ਵੀ ਚੱਲੂਗਾ, ਤਾਂ ਬਹੁਤ ਵੱਡੀ ਪ੍ਰਾਪਰਟੀ ਬਣਾਈ, ਤੂੰ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਗਰੀਬ ਸਮਝਦਾ, ਤੇਰੇ ਜਿੰਨਾ ਪੈਸਾ ਤਾਂ ਕਿਸੇ ਕੋਲ ਵੀ ਹੈ ਨਹੀਂ ਪੋਲੀਟੀਸ਼ਨ ਦੇ ਕੋਲ, ਇਸ ਲਈ ਕਹਿੰਦੇ ਅਸੀਂ ਇਹਦੀ ਇਨਕੁਆਇਰੀ ਕਰਾਵਾਂਗੇ।
ਖਾਨਪੁਰ ਸਾਹਿਬ, ਜਿਹੜਾ ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਸੀ ਜਦੋਂ ਇਹਨਾਂ ਦੇ ਭਾਣਜੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਈਡੀ ਦੇ ਵੱਲੋਂ, ਤਾਂ ਉਹ ਵੀ ਕਿਤੇ ਨਾ ਕਿਤੇ ਕਹਿ ਲਈਏ ਕਿ ਈਡੀ ਜਾਂ ਸੀਬੀਆਈ ਦਾ ਜਿਹੜੀ ਵਰਤੋਂ ਹੁੰਦੀ ਹੈ ਉਹ ਵੀ ਸੈਂਟਰ ਸਰਕਾਰ ਕਰਦੀ ਹੈ, ਤਾਂ ਸੈਂਟਰ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਸਰਕਾਰ ਹੈ ਉਹ ਬੀਜੇਪੀ ਦੀ ਬਣੀ ਹੈ, ਤਾਂ ਕਿਵੇਂ ਦੇਖਦੇ ਹੋ ਜਿਹੜਾ ਉਹਦੇ ਨਾਲ ਅੱਗੇ ਤਾਰ ਕੋਈ ਜੁੜਦੀ ਨਜ਼ਰ ਨਹੀਂ ਆਈ ਹੈਗੀ Channi ਨਾਲ, ਪਰ ਹੁਣ ਜਿਵੇਂ ravneetbittu ਇੱਕ ਵਾਰੀ ਫਿਰ ਤੋਂ ਇਸੇ ਮਾਮਲੇ ਨੂੰ ਉਜਾਗਰ ਕਰ ਰਹੇ ਨੇ, ਤਾਂ ਲੱਗਦਾ ਕਿ ਕੋਈ ਜਿਹੜੇ Channi ਦੇ ਉੱਤੇ ਕਰਪਸ਼ਨ ਦੇ ਕੇਸ ਨੇ, ਜਿਵੇਂ ਇੱਥੇ ਚਮਕੌਰ ਸਾਹਿਬ ਦੇ ਵਿੱਚ ਵੀ ਇੱਕ ਸਾਹਮਣੇ ਆਇਆ ਸੀ ਕਿ ਜਿਹਦੀ ਜਾਂਚ ਵਿਜੀਲੈਂਸ ਕਰ ਰਹੀ ਸੀ, ਤਾਂ ਇਹ ਅਜਿਹੇ ਕੇਸਾਂ ਦੇ ਵਿੱਚ ਬੀਜੇਪੀ ਮੁੜ ਤੋਂ Channi ਵੱਲ ਹੋ ਸਕਦੀ ਹੈ, Channi ਦੀਆਂ ਮੁਸੀਬਤਾਂ ਵੱਧ ਸਕਦੀਆਂ ਨੇ?
ਚੱਠਾ ਸਾਹਿਬ ਦੇਖੋ, ਚਰਨਜੀਤ ਸਿੰਘ Channi ਹੁਣ ਮੈਂਬਰ ਪਾਰਲੀਮੈਂਟ ਨੇ ਤੇ ਆਪੋਜੀਸ਼ਨ ਬਹੁਤ ਮਜ਼ਬੂਤ ਹੈ, ਪਿਛਲੇ ਵਾਲੀ ਆਪੋਜੀਸ਼ਨ ਨਹੀਂ ਹੈਗੀ ਕਿ ਰਾਹੁਲ ਗਾਂਧੀ ਬੋਲਣ ਤੇ ਉਹਨਾਂ ਨੂੰ ਅਨਸੀਟ ਕੀਤਾ ਜਾਵੇ, ਬੰਗਲਾ ਖਾਲੀ ਕਰਾ ਦੇ। ਹੁਣ ਜਿਹੜੀ ਇਹ ਸਰਕਾਰ ਹੈ ਇਹ ਘੱਟ ਗਿਣਤੀਆਂ ਦੇ ਵਿੱਚ ਹੈ, ਇਸ ਲਈ ਸਿਰਫ ਕਿ ਦਬ ਕੇ ਹੀ ਮਾਰ ਸਕਦੀ, ਕੋਈ ਕਾਰਵਾਈ ਨਹੀਂ ਕਰ ਸਕਦੀ ਹੈਗੀ। ਤੇ ਦੂਜੀ ਗੱਲ, ਇਹ ਰਾਤ ਦੇ ਹਮਾਮ ਦੇ ਵਿੱਚ ਸਾਰੇ ਹੀ ਲੀਡਰ ਨੰਗੇ ਆ, ਕੋਈ ਵੀ ਦੁੱਧ ਧੋਤਾ ਨਹੀਂ ਹੈਗਾ, ਜਿਹਨੂੰ ਮਰਜ਼ੀ ਜਾ ਕੇ ਦੇਖ ਲਓ। ਜਦੋਂ ਇਹ ਮੈਂਬਰ ਬਣਦੇ ਨੇ, ਪਾਰਲੀਮੈਂਟ ਮੈਂਬਰ ਜਾਂ ਐਮਐਲਏ ਬਣਦੇ, ਇਹਨਾਂ ਦੀ ਪ੍ਰਾਪਰਟੀ ਦੇਖੋ ਉਸ ਟਾਈਮ ਨਾਲ ਕੀ ਹੁੰਦਾ। ਤੇ ਕੁਝ ਸਮੇਂ ਦੇ ਵਿੱਚ ਇਹਨਾਂ ਦੇ ਕੋਲ ਏਦਾਂ ਪੈਸਾ, ਧਨ, ਕੋਠੀਆਂ, ਦੌਲਤ ਕਿੱਥੋਂ ਆਉਂਦੀ ਹੈ? ਇਹ ਸਾਰੇ ਹੀ ਚੋਰ ਸਮਝਾਂਗਾ ਵੀ ਸਮਝਾਂਗਾ, ਬਹੁਤ ਥੋੜੇ ਲੋਕ ਇਮਾਨਦਾਰ ਹੋਣਗੇ, ਲੇਕਿਨ ਜ਼ਿਆਦਾ ਇਹਨਾਂ ਦੇ ਵਿੱਚ ਲੁਟੇਰੂ ਟੋਲੇ ਹੀ ਆ। ਆਪਾਂ ਦੇਖੋ ਕਿ 50% 60% ਦਾ ਉਹ ਕ੍ਰਿਮੀਨਲ ਬੰਦੇ ਨੇ ਜਿਨ੍ਹਾਂ ਦੇ ਉੱਤੇ ਫਿਰੌਤੀਆਂ ਦੇ ਕੇਸ, 302 ਦੇ ਕੇਸ, ਰੇਪ ਦੇ ਕੇਸ, ਉਹ ਲੋਕ ਜਾਂ ਉਹ ਬੰਦੇ ਜਿਨ੍ਹਾਂ ਨੂੰ ਸਰਕਾਰ ਨੇ ਉਸ ਏਰੀਏ 'ਚ ਵੜਨਾ ਹੀ ਬੰਦ ਕੀਤਾ ਹੋ ਗਿਆ ਹੋਵੇ ਵੀ ਇਹ ਬੰਦਾ ਨਹੀਂ ਵੜ ਸਕਦਾ, ਪਰ ਉਹ ਲੋਕ ਸਿਆਸਤ ਵਿੱਚ ਜਾ ਕੇ ਜਿੱਤ ਜਾਂਦੇ ਨੇ। ਉਹ ਲੋਕਾਂ ਨੂੰ ਸਿਵਾਏ ਇੱਕ ਦੂਜੇ ਦੇ ਦੂਸ਼ਣ ਲਾਉਣ ਤੋਂ ਹੋਰ ਕੋਈ ਕੰਮ ਨਹੀਂ ਹੁੰਦਾ ਹੈਗਾ, ਕੋਈ ਦੇਸ਼ ਦੀ ਭਲਾਈ ਦਾ ਕੰਮ ਨਹੀਂ ਕਰਦੇ, ਇਹ ਇੱਕ ਦੂਜੇ ਨੂੰ ਦੂਸ਼ਣਬਾਜ਼ੀਆਂ ਲਾ ਕੇ ਹੀ ਗੱਲ ਕਰਦੇ ਨੇ। ਇਨਕੁਆਰੀਆਂ ਚੱਲਦੀਆਂ ਰਹਿੰਦੀਆਂ ਨੇ, ਪਰ ਸਾਡੀਆਂ ਮਾਨਯੋਗ ਅਦਾਲਤਾਂ ਨੇ ਜਿਹੜੀਆਂ ਇਹ ਬੜੀ ਨਿਰਪੱਖ ਤੇ ਦੂਰਦਰਸ਼ਤਾ ਦੇ ਨਾਲ ਫੈਸਲਾ ਕਰਦੀਆਂ ਨੇ। ਇਹਨਾਂ ਦੇ ਬਿਆਨਾਂ ਦੇ ਨਾਲ, ਇਹਨਾਂ ਦੇ ਧਮਕੀਆਂ ਦੇ ਨਾਲ, ਇਹਨਾਂ ਦੇ ਡਰਾਵੇ ਦੇ ਨਾਲ ਕੁਝ ਵੀ ਨਹੀਂ ਹੋਣ ਲੱਗਿਆ ਹੈਗਾ।
ਤੇ ਇਹ ਤਾਂ ਸੀ ਖਾਨਪੁਰ ਸਾਹਿਬ ਮਾਮਲਾ, ਭਾਵੇਂ Amritpal ਦੀ ਗੱਲ ਕਰ ਲਈਏ, ਉਹਨਾਂ ਦੇ ਪੱਖ ਦੇ ਵਿੱਚ ਵੀ ਕਿਤੇ ਨਾ ਕਿਤੇ ਨਜ਼ਰ ਆਏ ਨੇ ਤੇ ਕੁੱਲ ਮਿਲਾ ਕੇ ਕਹਿ ਲਈਏ ਕਿ ਸਰਕਾਰ ਨੂੰ ਜਿਹੜਾ ਘੇਰਦੇ ਨਜ਼ਰ ਆਏ ਨੇ, ਪਰ ਬਹੁਤ ਸਾਰੇ ਅਜਿਹੇ ਮਾਮਲੇ ਵੀ ਨੇ ਜਿਹੜੇ ਅਸਲ ਦੇ ਵਿੱਚ ਮੁੱਦੇ ਹੁੰਦੇ ਨੇ, ਜਿਵੇਂ beadbi ਦਾ ਮਾਮਲਾ 2015 ਦਾ, ਤਾਂ ਉਸ ਮਾਮਲੇ ਦੇ ਵਿੱਚ ਕੋਈ ਅਪਡੇਟ ਦੱਸੋ ਵੀ ਸਟੇਟਸ ਰਿਪੋਰਟ ਕੀ ਹੈ, ਸਰਕਾਰ ਕੀ ਕਰ ਰਹੀ ਹੈ ਜਿਹੜੀ ਕਹਿੰਦੀ ਸੀ ਅਸੀਂ ਇਨਸਾਫ ਦੇਵਾਂਗੇ, ਤਾਂ 2.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ। ਕਿਵੇਂ ਦੇਖਦੇ ਹੋ, ਉਮੀਦ ਲੱਗਦੀ ਹੈ ਕੋਈ ਮਾਨ ਸਰਕਾਰ ਦੇ ਵਿੱਚ ਉਸ ਮਾਮਲੇ ਦਾ ਇਨਸਾਫ ਹੋਣ ਦੀ?
ਚੱਠਾ ਸਾਹਿਬ, 2015 ਦਾ ਮਾਮਲਾ ਹੈ, beadbi ਮਾਮਲਾ, ਉਹਦੇ ਉੱਤੇ ਸਿੱਟ ਤੇ ਸਿੱਟ, ਸਿੱਟ ਤੇ ਸਿੱਟ ਬਣੀ, ਇੰਨੀਆਂ ਸਿੱਟਾਂ ਬਣੀਆਂ ਕਿ ਸਿੱਟਾਂ ਹੀ ਖੂਹ ਦੇ ਵਿੱਚ ਸਿੱਟ ਦਿੱਤੀਆਂ। ਤੇ ਆਖਰੀ ਸਿੱਟ ਜਿਹੜੀ ਹੈਗੀ ਰਣਧੀਰ ਖਟੜਾ ਦੀ ਬਣੀ ਸੀ, ਉਹਨੇ ਇਨਕੁਆਇਰੀ ਕੀਤੀ ਸੀ ਵੀ ਉਹਦੇ ਵਿੱਚ ਜੋ ਕੁਝ ਉਹਨੇ ਸਿੱਟ ਦੇ ਵਿੱਚ ਲਿਖਿਆ ਸੀ ਉਹ ਸਿੱਟ ਦਾ ਰਿਪੋਰਟ ਬਿਲਕੁਲ ਸਹੀ ਸੀ ਤੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਤੇ ਉਸ ਤੋਂ ਬਾਅਦ ਉਹ ਨਵੀਂ ਸਿੱਟ ਜਿਹੜੀ ਬਣੀ ਹੈ, ਨਵੀਂ ਸਿੱਟ ਨੇ ਇਸ ਨੂੰ ਕਿਸੇ ਪਾਸੇ ਲਾਉਣ ਦੇ, ਕਿਉਂਕਿ ਤਿੰਨ ਸਰਕਾਰਾਂ ਬਦਲ ਗਈਆਂ ਨੇ ਉਸ ਤੋਂ ਬਾਅਦ।
ਜੀ।
akalidal ਦੇ ਸਮੇਂ ਵਿੱਚ ਹੋਇਆ, akalidal ਕੁਝ ਨਹੀਂ ਕਰ ਸਕਿਆ, ਉਹੀ beadbi ਅਕਾਲੀ ਦਲਿਆਂ ਨੂੰ ਖਤਮ ਕਰਕੇ ਰੱਖ ਦਿੱਤੀ, ਜਿੱਥੇ ਉਹਨਾਂ ਦੀ ਇੰਨੇ ਬੰਦੇ ਜਿੱਤੇ ਉਹ ਹਾਰ ਗਏ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਦੀ ਸਰਕਾਰ ਆਈ, ਉਹਨੇ ਵੀ ਕਿਹਾ beadbi ਦੇ ਦੋਸ਼ੀਆਂ ਨੂੰ ਮੈਂ ਕਟਹਿਰੇ 'ਚ ਖੜ੍ਹਾ ਕਰੂੰਗਾ, ਉਹ ਵੀ ਆਪਣੇ 4.5 ਸਾਲ ਕੱਢ ਗਏ। ਫਿਰ Channi ਆਇਆ, 6 ਮਹੀਨੇ ਇਹ ਕੱਢ ਗਏ, ਇਹਨਾਂ ਨੇ ਇਹ ਵੀ ਸਿੱਟ ਆਹ। ਹੁਣ ਜਿਹੜੀ ਨਵੀਂ ਸਰਕਾਰ ਬਣੀ ਹੈ, ਇਹਨਾਂ ਨੇ ਵੀ ਇਹੀ ਵਾਅਦਾ ਕੀਤਾ ਵੀ ਕਿ ਹਮਾਰੀ ਸਰਕਾਰ ਬਣਾ ਦਿਓ, ਹਮ 2 ਹਫ਼ਤੋਂ ਮੇਂ ਇਹ ਕੰਮ ਕਰ। ਉਹਨਾਂ ਦੀ ਸਰਕਾਰ ਨੂੰ ਵੀ ਹੁਣ 2.75 ਸਾਲ ਹੋਣਾ, ਕੁਛ ਨਹੀਂ ਕੀਤਾ ਹੈਗਾ। ਇਹ ਜਿਹੜਾ ਸਾਰਾ ਮਸਲਾ ਸੀ, ਇਹ ਵੋਟਾਂ ਦਾ ਮਸਲਾ ਬਣਾਤਾ, ਸਿਆਸੀ ਮਸਲਾ ਬਣਦਾ ਕਿ ਉਹ ਰਾਮ ਰਹੀਮ ਦੇ ਜਿਹੜੇ ਚੇਲੇ ਨੇ ਉਹ ਲੱਖਾਂ ਦੀ ਗਿਣਤੀ ਦੇ ਵਿੱਚ ਨੇ, ਉਹਨਾਂ ਅੱਗੇ ਜਾ ਕੇ ਲੀਲੜੀਆਂ ਕੱਢਦੇ ਨੇ ਕਿ ਸਾਨੂੰ ਵੋਟਾਂ ਪਾਓ, ਸੋਨ ਵੋਟਾਂ। beadbi ਦਾ ਮਾਮਲਾ ਤਾਂ ਇਹਨਾਂ ਨੇ ਬਿਲਕੁਲ ਭੁਲਾ ਹੀ ਦਿੱਤਾ। ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਮਾਣ ਤਾਂ ਬਿਲਕੁਲ ਇਹਨਾਂ ਨੇ ਮਨ ਚੋਂ ਕੱਢ ਦਿੱਤਾ, ਸਿਰਫ ਆਪਣੀ ਕੁਰਸੀ, ਆਪਣੀਆਂ ਵੋਟਾਂ ਤੱਕ ਹੀ ਉਹਨਾਂ ਦੇ ਸੀਮਿਤ ਰਿਹਾ।
ਖਾਨਪੁਰ ਸਾਹਿਬ, ਮਾਲਵੇ ਦੇ ਵਿੱਚ ਜਿਹੜਾ ਵੋਟ ਬੈਂਕ ਹੈ ਆਮ ਆਦਮੀ ਪਾਰਟੀ ਦਾ, ਕਿਹਾ ਜਾਂਦਾ ਕਿ ਉੱਧਰ ਜਿਹੜੇ ਡੇਰੇ ਸਿਰਸੇ ਦੇ ਨਾਲ ਵੀ ਬਹੁਤ ਸਾਰੇ ਜਿਹੜੇ ਲੋਕ ਜੁੜੇ ਹੋਏ ਨੇ, ਉਹਨਾਂ ਦੇ ਸ਼ਰਧਾਲੂ ਨੇ ਉੱਧਰ ਰਹਿ ਰਹੇ ਨੇ, ਬਠਿੰਡਾ ਸਾਈਡ ਦੀ ਗੱਲ ਕਰਾਂ ਜਾਂ ਇੱਧਰਲੇ ਨੇੜੇ ਤੇੜੇ ਇਲਾਕਿਆਂ ਦੀ, ਤਾਂ ਇਸ ਕਰਕੇ ਫਿਰ ਇਸ ਸਰਕਾਰ ਦੇ ਵਿੱਚ ਵੀ ਗੱਲ ਸਿਰ ਪੱਤਣ ਲੱਗਦੀ ਨਜ਼ਰ ਨਹੀਂ ਆ ਰਹੀ।
ਇਸ ਚੱਠਾ ਸਾਹਿਬ, ਹੁਣ 4 MLA ਸੀਟਾਂ ਦੀ ਜਿਮਨੀ ਚੋਣ ਹੋਣੀ ਹੈ। ਉਹ ਜਿਮਨੀ ਚੋਣ ਦੇ ਵਿੱਚ ਇਹਨਾਂ ਨੇ ਚੋਣ ਜਿੱਤਣ ਦੇ ਲਈ ਕੋਈ ਏਦਾਂ ਦੇ ਲੱਲੀ ਪੱਬ ਦੇਣਗੇ ਤਾਂ ਕਿ ਜਿਹੜੀਆਂ ਡੇਰੇ ਦੇ ਵੋਟਾਂ ਨੇ ਉਹ ਇਹਨਾਂ ਨੂੰ ਪੈ ਸਕਣ।
ਜੀ।
ਇਸ ਕਰਕੇ ਸਿਆਸੀ ਰੰਗਤ ਦੇ ਰਹੇ ਨੇ। ਹਰ ਬੰਦਾ ਜਿਹੜਾ ਹੈਗਾ ਆਪਣਾ ਵੋਟ ਬੈਂਕ ਵਧਾਉਣਾ ਚਾਹੁੰਦਾ, ਚਾਹੇ ਕੋਈ ਰਾਤ ਨੂੰ ਪਰਦੇ ਵਿੱਚ ਮਿਲੇ, ਚਾਹੇ ਕੋਈ ਫੋਨ ਤੇ ਮਿਲੇ, ਚਾਹੇ ਕੋਈ ਆਪਣੇ ਦਲਾਲਾਂ ਦੇ ਰਾਹੀਂ ਮਿਲੇ, ਵੀ ਸਾਨੂੰ ਵੋਟ ਪੈਣੀ ਚਾਹੀਦੀ ਹੈ। ਪਰ ਇਹ ਮੈਨੂੰ ਲੱਗਦਾ ਇਹਦੇ ਉੱਤੇ ਕੋਈ ਫੈਸਲਾ ਹੋਣ ਵਾਲਾ ਨਹੀਂ ਹੈਗਾ।
ਜੀ।
ਇਹਦੇ ਉੱਤੇ ਕੋਈ ਵੀ ਸਰਕਾਰ ਜਿਹੜੀ ਹੈਗੀ ਆ ਉਹ ਸੀਰੀਅਸ ਨਹੀਂ ਹੈ ਫੈਸਲਾ ਕਰਦੇ, ਸਿਰਫ ਸਮਾਂ ਲੰਘਾਉਣ ਦੀ ਗੱਲ ਕਰ ਰਹੀ ਹੈ, ਕਿਉਂਕਿ ਇਹਦੇ ਵਿੱਚ ਵੱਡੇ ਵੱਡੇ ਲੋਕ ਇਨਵੋਲਵ ਨੇ। ਉਹ ਵੱਡੇ ਇਨਵੋਲਵ ਹੋਣ ਕਰਕੇ ਉਹਨਾਂ ਨੂੰ ਹੱਥ ਪਾਉਣ ਲਈ ਕੋਈ ਵੀ ਤਿਆਰ ਨਹੀਂ ਹੈਗਾ।
ਖਾਨਪੁਰ ਸਾਹਿਬ, ਉਸੇ ਮਾਮਲੇ ਨੂੰ ਲੈ ਕੇ ਜਿਹੜਾ sukhbir badal ਨੇ ਵੀ ਆਪਣਾ ਮੁਆਫੀਨਾਮਾ ਭੇਜਿਆ, ਇਹ ਵੀ ਵਿੱਚ ਮੰਗ ਹੈਗੀ ਆ ਕਿ ਰਾਮ ਰਹੀਮ ਨੂੰ ਜਿਹੜੀ ਮੁਆਫੀ ਦਿੱਤੀ ਗਈ ਸੀਗੀ, ਤਾਂ ਕਿਵੇਂ ਦੇਖਦੇ ਹੋ ਫਿਰ ਉਸ ਨੂੰ ਲੈ ਕੇ ਸ਼੍ਰੋਮਣੀ akalidal ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਜਾਂ ਫਿਰ ਥੋੜ੍ਹਾ ਜਿਹਾ ਹੁਲਾਰਾ ਮਿਲ ਸਕਦਾ ਕਿ ਹਾਂ ਇਹਨਾਂ ਨੇ ਮੁਆਫੀ ਮੰਗ ਲਈ ਆਪਣੀ ਗਲਤੀ ਦੇ ਉੱਤੇ?
ਚੱਠਾ ਸਾਹਿਬ, ਮੁਆਫੀ ਕਿੱਥੇ ਮੰਗੀ ਆ? ਉਹ ਤਾਂ ਬੰਦ ਲਿਫਾਫੇ ਦੇ ਵਿੱਚ ਪਤਾ ਨਹੀਂ ਕੀ ਲਵ ਲੈਟਰ ਲਿਖ ਕੇ ਭੇਜਿਆ, ਕੀ ਲਿਖ ਕੇ ਭੇਜਿਆ, ਕਿਸੇ ਨੂੰ ਤਾਂ ਕੁਛ ਨਹੀਂ ਪਤਾ। ਉਹ ਤਾਂ ਜਦੋਂ ਸਿੰਘ ਸਾਹਿਬ ਉਹ ਖੋਲ੍ਹਣਗੇ, ਖੋਲ੍ਹਣ ਤੋਂ ਬਾਅਦ ਜਿਹੜੇ ਸਵਾਲ ਉਹਨਾਂ ਨੇ ਬਾਗੀ akalidal ਨੇ ਕੀਤੇ ਸੀ ਉਸ ਸਮੇਂ ਦੇ ਵਿੱਚ, ਇਹ ਸਾਤੋਂ ਗਲਤੀਆਂ, ਅਸੀਂ ਵੀ ਉਹਦੇ ਦੋਸ਼ੀ ਹਾਂ, ਕਿਉਂਕਿ ਅਸੀਂ ਵੀ ਉਹ ਸਰਕਾਰ ਦਾ ਹਿੱਸਾ ਸੀਗਾ, ਸਾਨੂੰ ਵੀ ਸਜ਼ਾ ਦਿੱਤੀ ਜਾਵੇ ਤੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਵੀ ਤਲਬ ਕੀਤਾ ਜਾਵੇ, ਕਿਉਂਕਿ ਉਹ ਮੁੱਖ ਮੰਤਰੀ ਵੀ ਸਨ ਤੇ ਹੋਮ ਮਿਨਿਸਟਰ ਵੀ ਸਨ, ਤੇ ਉਹਨਾਂ ਨੇ ਪੇਸ਼ ਹੋਣ ਦੀ ਬਜਾਏ ਇੱਕ ਬੰਦ ਲਿਫਾਫੇ ਦੇ ਵਿੱਚ ਭਰ ਕੇ। ਪਰ ਇਹ ਦੇਖੋ, ਕਿਤੇ ਇਤਿਹਾਸ ਦੇ ਵਿੱਚ ਆਇਆ ਜਦੋਂ ਅਸੀਂ ਕਿਸੇ ਜੱਜ ਕੋਲ ਜਾਂ ਕਿਸੇ ਹਾਇਰ ਅਥਾਰਟੀ ਕੋਲ ਉਹ ਸਾਨੂੰ ਤਲਬ ਕਰੇ ਜਾਈਏ ਤਾਂ ਉਹ ਤਾਂ ਅਸੀਂ ਕੁਐਸਚਨ ਦੇ ਸਵਾਲਾਂ ਦੇ ਜਵਾਬ ਦੇਵਾਂਗੇ, ਉੱਥੇ ਸਪਸ਼ਟੀਕਰਨ ਦੇਵਾਂਗੇ। ਇਹ ਨਹੀਂ ਹੋਊਗਾ ਕਿ ਅਸੀਂ ਬੰਦ ਲਿਫਾਫੇ ਉਹਨੂੰ ਫੜਾ ਦਈਏ, ਲਓ ਜੀ ਤੁਸੀਂ ਘਰ ਜਾ ਕੇ ਪੜ੍ਹ ਲਓ, ਕਿਉਂਕਿ ਲਿਫਾਫਾ ਕਲਚਰ ਨੇ ਹੀ ਸ਼੍ਰੋਮਣੀ akalidal ਦਾ ਬੇੜਾ ਗਰਕ ਕੀਤਾ। ਮੈਂ ਬੇੜਾ ਗਰਕ ਇਸ ਕਰਕੇ ਕਹਿ ਰਿਹਾ ਕਿ ਜਿਹੜੀ ਇੱਕ ਕੁਰਬਾਨੀਆਂ ਵਾਲੀ ਬਣੀ ਹੋਈ ਪਾਰਟੀ, ਜਿਹਦੇ ਖੂਨ ਡੁੱਲ ਕੇ ਲੋਕਾਂ ਨੇ ਇਸ ਪਾਰਟੀ ਨੂੰ ਜਿੰਦਾ ਕੀਤਾ ਜਾਂ ਉਹਨੂੰ ਕਾਇਮ ਕੀਤਾ, ਉਹ ਪਾਰਟੀ ਨੂੰ ਅੱਜ ਇੱਕ ਪਰਿਵਾਰ ਆਪਣੀ ਮੋਨੋਪੋਲੀ ਬਣਾ ਕੇ ਲਿਫਾਫਾ ਕਲਚਰ ਦੇ ਨਾਲ ਕਰਨਾ ਚਾਹੁੰਦਾ। ਹੁਣ ਅੱਗੇ ਦੇਖੋ ਸਿੰਘ ਸਾਹਿਬ ਕੀ ਫੈਸਲਾ ਕਰਦੇ, ਪਰ ਸਿੰਘ ਸਾਹਿਬ ਦੀ ਮੀਟਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਪ੍ਰਧਾਨ ਧਾਮੀ ਸਾਹਿਬ ਨਾਲ ਹੋ ਚੁੱਕੀ ਹੈ, ਜੋ ਧਾਮੀ ਸਾਹਿਬ ਨੂੰ ਵੀ ਤਲਬ ਕੀਤਾ ਸੀਗਾ ਵੀ ਤੁਸੀਂ ਵੀ ਜਵਾਬ ਦਿਓ, ਤੁਸੀਂ 90 ਲੱਖ ਰੁਪਈਆ ਉਸ ਫੈਸਲੇ ਨੂੰ ਸਹੀ ਕਰਨ ਦੇ ਵਾਸਤੇ SGPC ਦਾ ਖਰਚ ਕੀਤਾ ਤੇ ਉਹਦਾ ਸਪਸ਼ਟੀਕਰਨ ਤੁਸੀਂ ਕਿਵੇਂ ਕੀਤਾ। ਪਰ ਇਹਨਾਂ ਨੇ ਵੀ ਬੰਦ ਲਿਫਾਫੇ ਦੇ ਵਿੱਚ ਆਪਣਾ ਜਵਾਬ ਦਿੱਤਾ। ਇਸ ਲਈ ਬੰਦ ਲਿਫਾਫੇ ਦੇ ਵਿੱਚੋਂ ਕਿਹੜਾ ਸੱਪ ਨਿਕਲਦਾ, ਕੀ ਹੁੰਦਾ, ਇਹ ਤਾਂ ਹੁਣ ਸਮਾਂ ਹੀ ਦੱਸੂਗਾ ਕਿ ਸਿੰਘ ਸਾਹਿਬ ਕੀ ਫੈਸਲਾ ਲੈਂਦੇ ਨੇ। ਹੁਣ ਸਿੰਘ ਸਾਹਿਬ ਦੀ ਵੀ ਇੱਕ ਪ੍ਰੀਖਿਆ ਦਾ ਸਵਾਲ ਹੈ, ਉਹਨਾਂ ਦਾ ਵੀ ਇੱਕ ਇਮਤਿਹਾਨ ਹੈ ਕਿ ਉਹ ਕਿਸੇ ਡਰ, ਭੈ, ਪ੍ਰੈਸ਼ਰ ਜਾਂ ਆਪਣੇ ਰੁਤਬੇ ਨੂੰ ਦੇਖ ਕੇ ਕਿਹੋ ਜਿਹਾ ਫੈਸਲਾ ਕਰਦੇ ਨੇ, ਕਿਉਂਕਿ ਅਕਾਲ ਤਖਤ ਦਾ ਜਥੇਦਾਰ ਇੱਕ ਸੁਪਰੀਮ ਹੈ ਪੰਥ ਲਈ, ਸੁਪਰੀਮ ਦਾ ਫੈਸਲਾ ਕੀ ਆਉਂਦਾ।
ਬਿਲਕੁਲ। ਤਾਂ ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਹੁਣ ਸਥਿਤੀ ਬਣੀ ਹੋਈ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੋਈ ਨਾ ਕੋਈ ਫੈਸਲਾ ਲੈਣਾ ਹੈ, ਤੁਹਾਨੂੰ ਕੀ ਲੱਗ ਰਿਹਾ ਹੈ, ਮਹਿਸੂਸ ਕੀ ਹੋ ਰਿਹਾ ਹੈ? ਗਲਤੀ ਤਾਂ ਉਹਨਾਂ ਨੇ ਆਪਣੀ ਮੰਨੀ ਹੋਣੀ ਹੈ, ਜਿਹੜਾ ਮੁਆਫੀਨਾਮਾ ਭੇਜਿਆ, ਤਾਂ ਸਜ਼ਾ ਕਿਸ ਤਰੀਕੇ ਦੀ ਰਹਿ ਸਕਦੀ ਹੈ ਜਿਹੜੀ ਇਹਨਾਂ ਨੂੰ ਲੱਗਣੀ ਹੈ? ਜਿਵੇਂ ਤੁਹਾਨੂੰ ਪਤਾ ਕਿ ਇਹਨਾਂ ਦੇ ਸਾਥੀ ਨੇ ਜਿਹੜੇ ਉਹ ਵੀ ਉੱਥੇ ਦਾੜੇ ਪ੍ਰਕਾਸ਼ ਕਰਕੇ ਹਾਜ਼ਰ ਹੁੰਦੇ ਨੇ ਜਾਂ ਕਹਿ ਦਈਏ ਕਿ ਨਤਮਸਤਕ ਹੁੰਦੇ ਨੇ ਅਕਾਲ ਤਖਤ ਸਾਹਿਬ ਦੇ ਅੱਗੇ, ਤਾਂ ਸਜ਼ਾ ਕਿਸ ਤਰੀਕੇ ਦੀ ਰਹਿ ਸਕਦੀ ਹੈ? ਕੋਈ ਪੰਥ ਚੋਂ ਛੇਕਣ ਵਾਲਾ ਤਾਂ ਮੈਨੂੰ ਲੱਗਦਾ ਨਹੀਂ ਮਾਮਲਾ, ਬਲਕਿ ਧਾਰਮਿਕ ਸਜ਼ਾ ਲਗਾਈ ਜਾ ਸਕਦੀ ਹੈ। ਇਹੀ ਮਹਿਸੂਸ ਕਰਦੇ ਹੋ ਤੁਸੀਂ ਵੀ?
ਚੱਠਾ ਸਾਹਿਬ, ਜਿੱਦਾਂ ਕੋਈ ਕੋਰਟ ਕਿਸੇ ਨੂੰ ਫਾਂਸੀ ਦੀ ਸਜ਼ਾ ਦੇ ਦੇ ਜਾਂ ਉਮਰ ਕੈਦ ਦੇ ਦੇ, ਉਸੇ ਤਰ੍ਹਾਂ ਹੀ ਸੁਪਰੀਮ ਕੋਰਟ ਦਾ ਫੈਸਲਾ ਪੰਥ ਚੋਂ ਛੇਕਣ ਦਾ ਹੁੰਦਾ, ਉਹ ਇੱਕ ਤਰ੍ਹਾਂ ਬੰਦੇ ਨੂੰ ਫਾਂਸੀ ਦੇਣ ਦੇ ਤੇ ਜਾਂ ਉਮਰ ਕੈਦ ਦੇਣ ਦਾ ਹੁੰਦਾ। ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਿਰਫ ਉਸ ਬੰਦੇ ਦਾ ਹੰਕਾਰ ਤੋੜਨਾ ਹੁੰਦਾ, ਉਹਦੀ ਹਉਮੈ ਭੰਗ ਕਰਨੀ ਹੁੰਦੀ ਹੈ, ਜਿਹੜਾ ਕਿ ਬਾਗੀ ਹੋ ਕੇ ਪੰਥ ਦੇ ਮਸਲਿਆਂ ਤੋਂ ਉਲਟ ਫੈਸਲੇ ਕਰਦਾ ਹੈ ਜਾਂ ਆਪ ਹੁਦਰਾ ਹੋ ਕੇ ਗੱਲ ਕਰਦਾ, ਉਹਦਾ ਹੰਕਾਰ ਤੋੜਨ ਵਾਸਤੇ ਅਕਾਲ ਤਖਤ ਸਾਹਿਬ ਤੇ ਬੁਲਾਇਆ ਜਾਂਦਾ ਹੈ। ਫਿਰ ਉਸ ਨੂੰ ਮਰਿਆਦਾ ਦੇ ਮੁਤਾਬਕ ਸੇਵਾ ਲਾਈ ਜਾਂਦੀ ਹੈ ਜਾਂ ਥੰਮਲੇ ਨਾਲ ਬੰਨ੍ਹ ਕੇ ਉਹਦੀ ਈਗੋ ਨੂੰ ਖਤਮ ਕਰਨਾ ਹੁੰਦਾ। ਤੇ ਹੁਣ ਦੇਖੋ ਸਿੰਘ ਸਾਹਿਬ ਕਿੱਦਾਂ ਦਾ ਕੀ ਫੈਸਲਾ ਲੈਂਦੇ ਨੇ, ਪਰ ਇਹ ਫੈਸਲਾ ਜਿਹੜਾ ਹੈ ਇੱਕ ਇਤਿਹਾਸਕ ਹੋਊਗਾ। ਜੇ ਫੈਸਲਾ ਪੰਥ ਦੇ ਹਿੱਤਾਂ ਦੇ ਵਿੱਚ ਹੋਇਆ ਤਾਂ ਇਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ। ਜੇ ਇਹ ਕਿਸੇ ਦਬਾਅ ਥੱਲੇ, ਪ੍ਰੈਸ਼ਰ ਥੱਲੇ ਜਾਂ ਆਪਣਾ ਰੁਤਬਾ ਕਾਇਮ ਕਰਦਾ ਤਾਂ ਇਹ ਫੈਸਲਾ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ।
ਬਿਲਕੁਲ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਧੰਨਵਾਦ, ਸਰੋਤਿਆਂ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਬੜੀ ਦੂਰ ਦ੍ਰਿਸ਼ਟੀ ਨਾਲ, ਡੂੰਘਾਈ ਨਾਲ ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਚਾਨਣਾ ਪਾਇਆ ਕਿ ਕੀ ਹਾਲਾਤ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਰਹਿ ਸਕਦੇ ਨੇ। ਫਿਲਹਾਲ ਜੁੜੇ ਰਹੋ Nidar Punjabi Media ਨਾਲ, ਦਿਓ ਇਜਾਜ਼ਤ, ਧੰਨਵਾਦ।